ਦਿਨ-ਦਿਹਾੜੇ ਘ*ਰ 'ਚ ਦਾਖਲ ਹੋਏ ਚੋਰ, ਇੱਕ ਕਾਬੂ, ਦੋ ਫਰਾਰ, ਪਿੰਡ ਵਾਸੀਆਂ ਨੇ ਚੰਗੀ ਸ*ਰ*ਵ*ਸ਼ ਕੀਤੀ, ਫਿਰ ਦਿੱਤਾ ਪੁਲਿਸ ਹਵਾਲੇ। ਹੁਸ਼ਿਆਰਪੁਰ ਦੇ ਨੰਗਲ ਬੀਹਾਲਾ ਬੰਠਾ ਰੋਡ ਦੇ ਘਰ ਦਾਖਲ ਹੋਏ। ਘਰ 'ਚ ਮੌਜੂਦ ਔਰਤ ਦੀ ਚੌਕਸੀ ਕਾਰਨ ਉਸਨੇ ਪਤੀ ਨੂੰ ਫੋਨ ਤੇ ਦੱਸਿਆ ਤੇ ਪਿੰਡ ਵਾਸੀਆਂ ਨੇ ਘਰ ਨੂੰ ਘੇਰਾ ਪਾ ਲਿਆ ਅਤੇ ਚੋਰ ਨੂੰ ਫੜ ਲਿਆ। ਪਰ ਦੋ ਚੋਰ ਭੱਜਣ ਵਿੱਚ ਕਾਮਯਾਬ ਹੋ ਗਏ। ਪਿੰਡ ਵਾਸੀਆਂ ਨੇ ਫੜੇ ਗਏ ਚੋਰ ਦੀ ਚੰਗੀ ਸ*ਰ*ਵ*ਸ਼ ਕੀਤੀ। ਮੌਕੇ ਤੇ ਪਹੁੰਚੀ ਪੁਲਿਸ ਵਿਚਾਲੇ ਤਕਰਾਰ ਤੋਂ ਬਾਅਦ ਪੁਲਿਸ ਨੇ ਚੋਰ ਨੂੰ ਆਪਣੇ ਨਾਲ ਲੈ ਗਈ। ਫਿਲਹਾਲ ਫੜੇ ਗਏ ਚੋਰ ਬਾਰੇ ਪੂਰੀ ਜਾਣਕਾਰੀ ਨਹੀਂ ਮਿਲ ਸਕੀ ਹੈ, ਪਰ ਪਤਾ ਚੱਲ ਰਿਹਾ ਹੈ ਕਿ ਉਹ ਮੁਕੇਰੀਆਂ ਦੇ ਕਿਸੇ ਪਿੰਡ ਦਾ ਰਹਿਣ ਵਾਲਾ ਹੈ। ਇਸ ਦੇ ਨਾਲ ਹੀ ਹਾਜੀਪੁਰ ਪੁਲਿਸ ਨੇ ਫੜੇ ਗਏ ਚੋਰ ਦੇ ਹੋਰ ਸਾਥੀਆਂ ਦੇ ਨਾਮ ਅਤੇ ਪਤੇ ਲੈਣੇ ਸ਼ੁਰੂ ਕਰ ਦਿੱਤੇ ਹਨ।
ਜੀ, ਕੀ ਨਾਮ ਤੁਹਾਡਾ?
ਵੰਦਨਾ ਰਾਣਾ।
ਵੰਦਨਾ, ਅ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੈਂ ਨੰਗਲ।
ਅੱਛਾ, ਕੀ ਹੋਇਆ ਪੂਰਾ ਮਾਮਲਾ ਜਿਹੜਾ ਇੱਕ ਚੋਰ ਫੜਿਆ ਗਿਆ ਤੁਹਾਡੇ ਘਰ 'ਚ, ਕਿੱਦਾਂ ਹੋਇਆ ਸੀ?
ਅਸੀਂ ਅੰਦਰ ਲੇਟੇ ਹੋਏ ਗਏ, ਬਾਹਰ ਆਵਾਜ਼ ਆਈ, ਸਾਨੂੰ ਲੱਗਾ ਮੰਮਾ ਜੀ ਆਏ ਆ ਨਾ, ਤੇ ਇਹ ਬਾਹਰ ਕੁੰਡਾ ਖੋਲਣ ਆਏ ਤੇ ਇਹ ਹੀ ਗਏ, ਪਤਾ ਨਹੀਂ ਦੋ ਕਿ ਤਿੰਨ ਜਾਣੇ ਸੀਗੇ, ਇਹ ਨੱਠ ਲੱਗਾ, ਇੱਕ ਫੜੋ ਗਿਆ, ਬਾਕੀ ਨੱਠ ਗਏ ਦੇ ਨਾਲ ਦੇ।
ਹੂੰ। ਅ, ਕਿੰਨੇ ਵਜੇ ਦੀ ਗੱਲ ਹੈ ਇਹ?
ਇਹ ਹੁਣ ਹੀ ਥੋੜਾ ਅੱਧਾ ਘੰਟਾ ਪਹਿਲੇ ਦੀ ਗੱਲ ਹੈ।
ਤੇ ਉਸ ਤੋਂ ਬਾਅਦ ਇਸ ਨੂੰ ਫੜਿਆ ਕਿੱਦਾਂ?
ਇਹਨਾਂ ਨੇ ਫੜਿਆ ਇਹਨੂੰ। ਮੈਂ ਤੇ ਅੰਦਰ ਹੀ ਗਈ, ਇਹਨਾਂ ਨੇ, ਮੇਰੇ ਹਸਬੰਡ ਨੇ, ਇਹਨਾਂ ਨੇ ਫੜਿਆ।
ਅ, ਕੌਣ ਹੈ? ਓਕੇ, ਠੀਕ ਹੈ। ਕਿੱਦਾਂ ਹੋਇਆ ਸੀ, ਕੀ ਵਾਰਦਾਤ ਹੋਈ ਸੀ?
ਅੰਦਰ ਸੁੱਤੇ ਸੀਗੇ, ਬਾਹਰ ਆਵਾਜ਼ ਆਈ ਦਰਵਾਜ਼ੇ ਦੀ, ਤੇ ਬਾਹਰ ਆ ਕੇ ਦੇਖਿਆ ਤੇ ਤਿੰਨ ਜਾਣੇ ਸੀਗੇ।
ਅੱਛਾ। ਹੂੰ।
ਇੱਕ ਤੇ ਫੜ ਲਿਆ, ਦੋ ਭੱਜ ਗਏ।
ਭੱਜ ਗਏ?
ਹਾਂਜੀ।
ਤੇ ਅ, ਕੀ ਕਰ ਰਹੇ ਸੀ ਜਦੋਂ ਅੰਦਰ ਵੜੇ ਸੀ ਇਹ?
ਹਲ ਇੱਕ ਅੰਦਰ ਵੜਿਆ ਸੀਗਾ, ਦੋ ਵੜਨ ਲੱਗੇ ਸੀਗੇ।
ਹੂੰ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਫਿਰ ਤੁਸੀਂ ਪਕੜਿਆ ਇਹਨੂੰ?
ਹਾਂਜੀ।
ਤੇ ਉਸ ਤੋਂ ਬਾਅਦ ਕੀ ਕੀਤਾ ਫਿਰ, ਜੇ ਪਕੜ ਕੇ ਬਾਅਦ ਪ- ਪਿੰਡ ਵਾਲੇ ਸੱਦੇ, ਕਿੱਦਾਂ?
ਪਿੰਡ ਵਾਲੇ ਸੱਦੇ ਫਿਰ ਫੋਨ ਕਰਕੇ।
ਭਾਜੀ, ਹੁਣ ਕੀ ਤੁਸੀਂ ਮੰਗ ਕਰਦੇ ਹੋ? ਪੁਲਿਸ ਨੂੰ ਬੁਲਾਇਆ ਇੱਥੇ, ਕੀ ਮੰਗ ਕਰਦੇ ਹੋ?
ਤੇ ਪਤਾ ਪਤਾ ਚੱਲਣਾ ਚਾਹੀਦਾ ਕਿੱਥੋਂ ਦੇ ਆ, ਅੱਗੇ ਤੋਂ ਨਾ ਕਰਨ ਇਹ ਚੀਜ਼, ਤੇ ਇਹਨਾਂ ਘਰਦਿਆਂ ਨੂੰ ਪਤਾ ਚੱਲਣਾ ਚਾਹੀਦਾ।
ਹੂੰ। ਠੀਕ ਹੈ। ਐਸੀ ਮਾਮਲਾ
ਮਾਮਲਾ ਇਹ, ਮੈਂ ਘਰ ਨਹੀਂ, ਬੱਚੇ ਨੂੰ ਮੇਰੀ ਬੇਟਾ ਸੀਗੇ ਦੋਨੋਂ।
ਹੂੰ।
ਕੁੰਡਾ ਲਾ ਕੇ ਮੈਂ ਬਾਹਰੋਂ ਜੰਦਰਾ ਲਾ ਕੇ ਗਈ ਆ।
ਹੂੰ।
ਇਹਨਾਂ ਨੇ ਉਹ ਸਰੀਏ ਨਾਲ ਲੱਗੇ ਰਾੜ ਦੇ ਨਾਲ ਦਰਵਾਜ਼ਾ ਖੋਲਣ, ਬੇਟਾ ਆਇਆ ਬਾਹਰ ਵੀ ਮੰਮੀ ਆਏ ਨੇ।
ਹੂੰ ਹੂੰ ਹੂੰ।
ਜਿਹੜਾ ਦੇਖਿਆ ਤੇ ਤਿੰਨ ਜਣੇ, ਦੋ ਦੌੜ ਗਏ, ਇੱਕ ਫੜ ਲਿਆ ਆ।
ਫੜ ਲਿਆ।
ਫੜ ਲਿਆ ਆ ਤੇ ਪੁਲਿਸ ਨੂੰ ਇਹ ਕਾਰਵਾਈ ਸਖਤ ਸਖਤ ਕਰਨੀ ਚਾਹੀਦੀ ਆ। ਇਹ ਰੋਜ਼ ਦਿਹਾੜੀ ਇਹੀ ਚੋਰੀਆਂ ਹੁੰਦੀਆਂ।
ਠੀਕ ਹੈ।
ਕੱਲਾ ਘਰ ਹੈ, ਕੱਲੇ ਅਸੀਂ ਘਰ ਵਿੱਚ ਰਹਿੰਦੇ ਆ। ਇਹ ਪੁਲਿਸ ਦਾ ਆ ਅਧਿਕਾਰ ਦਿਖਣਾ।
ਠੀਕ ਹੈ।